ਇਸ ਸੂਬੇ ਲਈ ਵੱਡੀ ਖਬਰ ਆ ਰਹੀ ਹੈ ਸਾਹਮਣੇ ਬਟਾਲਾ ਤੇ ਬਾਸਾ ਸਾਹ ਟੋਟਲ 19 ਜ਼ਖਮੀ ਤੇ 3 ਦੀ ਮੌਤ ਸੇਹ ਦੀ ਹਾਲ ਗੰਭੀਰ ਦੱਸੀ ਜਾ ਰਹੀ ਹੈ ਬਟਾਲਾ ਨੇੜੇ ਕਾਬੀਆਂ ਰੋਡ ਤੇ ਸ਼ਾਹ ਬਾਜ ਮੋਰ ਦੇ ਕੋਲ ਸਕੂਟੀ ਸਵਾਰ ਨੂੰ ਬਚੁੰਦੇ ਹੋਏ ਵਾਪਰੇ ਭਿਆਨਖਾਸ ਤੇ ਵਿੱਚ ਟੋਟਲ 19 ਜ਼ਖਮੀ ਅਤੇ 3 ਦੀ ਮੌਤ ਹੋ ਚੁੱਕੀ ਹੈ ਜਿਸ ਨਾਲ ਦੁਖਦਾਈ ਸਮਾਚਾਰ ਸਾਹਮਣੇ ਆਇਆ ਹੈ ਦੱਸਿਆ ਜਾ ਰਿਹਾ ਹੈ ਕਿ ਬਟਾਲਾ ਤੋਂ ਚੱਲੀ ਰਾਜਧਾਨੀ ਬੱਸ ਸਰਵਿਸ ਦੀ ਨਿੱਜੀ ਬੱਸ ਵੜਾ ਕਰਦੀਆਂ ਚੰਡੀਗੜ੍ਹ ਜਾ ਰਹੀ ਸੀ ਜਦੋਂ ਉਹ ਸਾਬਾ ਮੋਰ ਨਜ਼ਦੀਕ ਪਹੁੰਚੀ ਤਾਂ ਸਕੂਟੀ ਸਵਾਰ ਨੂੰ ਬਚਾਉਂਦੇ ਹੋਏ ਬੱਸ ਦਾ ਸਤੁਲਨਤ ਵਿਗੜ ਗਿਆ ਅਤੇ ਬੱਸ ਮੋੜ ਦੇ ਕਿਨਾਰੇ ਬਣੇ ਪੱਕੇ ਬੱਸ ਸਟਾਪ ਦੀ ਇਮਾਰਤ ਨਾਲ ਜਾ ਟਕਰਾਈ ਜਿਸ ਨਾਲ 19 ਲੋਕ ਜ਼ਖਮੀ ਹੋ ਗਏ ਤੇੰਦੀ ਮੌਤ ਹੋ ਗਈ ਅਤੇ ਛੇ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਜ਼ਖਮਿਆਂ ਦਾ ਇਲਾਜ ਬਟਾਲਾ ਸਿਵ ਹਸਪਤਾਲ ਇਖੇ ਚੱਲ ਰਿਹਾ ਹੈ ਇਹਨਾਂ ਦੇ ਨੋਟਿਸ ਤੇ ਲੈਂਦੇ ਆ ਇਹਨਾਂ ਨੇ ਲਿਖਿਆ ਵੀ 22 ਦੇ ਕਰੀਬ ਪੇਸ਼ੈਂਟ ਆਏ ਆ ਜਿਨ੍ਹਾਂ ਚੋਂ ਤਿੰਨ ਦੀ ਜਿਹੜੀ ਡੈਥ ਹੋ ਗਈ ਐ ਸੱਤ ਇਹਨਾਂ ਨੇ ਕਿਹਾ ਜਿਹੜੇ ਸੀਰੀਅਸਲੀ ਇੰਜਰਡ ਸੀਗੇ ਉਹ ਅਸੀਂ ਰੈਫਰ ਕਰ ਦਿੱਤੇ ਆ ਬਾਕੀ ਕੁਝ ਜਿਹੜੇ ਬਿਲਕੁਲ ਠੀਕ ਸੀ ਜਿਨ੍ਹਾਂ ਨੇ ਛੋਟੇ-ਮੋਟੇ ਸੱਟਾਂ ਸੀ ਉਹ ਆਪਣੇ ਘਰ ਚਲੇ ਗਏ ਆ ਬਾਕੀ ਪੇਸ਼ੈਂਟ ਇੱਥੇ ਜਿਹੜੇ ਪਏ ਆ ਜਿੰਨੇ ਵੀ ਪੇਸ਼ੈਂਟ ਇੱਥੇ ਹੈਗੇ ਆ ਬਿਲਕੁਲ ਜਿਹੜੇ ਆ ਬਿਲਕੁਲ ਓਕੇ ਆ ਬਿਲਕੁਲ ਠੀਕ-ਠਾਕ ਨੇ ਕੋਈ ਇਸਨ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਔਰ ਸਾਡੇ ਡਾਕਟਰ ਵੀ ਜਿਦਾਂ ਤੁਸੀਂ ਦੇਖ ਹੀ ਰਹੇ ਹੋ ਵੀ ਸਾਰੀ ਟੀਮ ਜਿਹੜੀ ਇੱ ਇਵਨ ਆਈਐਮਏ ਸਾਡੀ ਬਟਾਲਾ ਜਿਹੜੇ ਉਹਨਾਂ ਦੇ ਮੈਂਬਰਸ ਵੀ ਇੱਥੇ ਜਿਹੜੇ ਆਪਣੀ ਡਿਊਟੀ ਦੇ ਰਹੇ ਆ ਵੀ ਕੋਈ ਵੀ ਕਿਸੇ ਨੂੰ ਪ੍ਰੋਬਲਮ ਨਾ ਹੋਵੇ ਸਰ ਉਹ ਤਾਂ ਕਿੰਨੇ ਕ ਤੱਕ ਰੈਫਰ ਕੀਤੀ ਗਈ ਅੰਮ੍ਰਿਤ ਸਰ 7 ਦੇਖੋ 7 ਬੱਚੇ ਵੀ ਬੱਚੇ ਉਹਨਾਂ ਚ ਬੱਚੇ ਬੱਚੇ ਵੀ ਦੋ ਹੈਗੇ ਆ ਕਿੰਨੇ ਬੱਚੇ ਹੈਗੇ ਜਾਂ ਨਾ ਬਹੁਤੇ ਅਡਲਟ ਆ ਬੱਚਾ ਇੱਕ ਕੋਈ ਕੈਜ਼ੁਐਲਟੀ ਆ ਕੈਜ਼ੁਲਟੀਆਂ ਤਿੰਨ ਜਿਹੜੀਆਂ ਸਾਡੇ ਕੋਲ ਇਸ ਵੇਲੇ ਕੈਜ਼ੁਲਟੀਆਂ ਜਿਹੜੀਆਂ ਪਈਆਂ ਪਾਜੀ ਸਿਵਨ ਘਰ ਆ ਬਹੁਤ ਹਾਂਜੀ ਕਿੰਨਾ ਤੁਸੀਂ ਹੋ ਕੇ ਆਏ ਹੋ ਫੈਮਿਲੀਜ਼ ਨਾਲ ਬਿਲਕੁਲ ਵੀ ਆਏ ਹੋਗੇ ਬੜੇ ਦੁੱਖ ਦੀ ਗੱਲ ਹੈ ਜੀ ਚਾਰ ਪਰਿਵਾਰ ਜਿਹੜੇ ਨੇ ਮੈਂ ਕਹਿ ਸਕਦਾ ਵੀ ਜਿਨ੍ਹਾਂ ਦੇ ਘਰ ਦੇ ਚਿਰਾਗ ਜਿਹੜੇ ਨੇ ਅੱਜ ਡੱਤ ਹੋ ਚੁੱਕੀ ਹੈ ਚਾਰ ਜੀਆਂ ਦੀ ਔਰ ਕਈ ਜ਼ਖਮੀ ਵੀ ਨੇ ਪਰਮਾਤਮਾਗੇ ਇਹੋ ਅਰਦਾਸ ਬੇਨਤੀ ਕਰਦੇ ਜਿਹੜੇ ਸੀਰੀਅਸ ਨੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਅਮ੍ਰਿਤਸਰ ਵੀ ਭੇਜੇ ਗਏ ਜੀ ਜੀ ਹਾਂ ਹਾਂਜੀ ਅਮ੍ਰਿਤਸਰ ਭੇਜੇ ਗਏ ਨੇ ਉਹ ਸੀਰੀਅਸ ਮੋਟੈਨ ਥੋੜਾ ਜਿਆ ਉਹਨਾਂ ਨੂੰ ਡਾਕਟਰ ਸਾਹਿਬ ਹੋਣੇ ਮੇਰੀ ਉੱਥੇ ਵੀ ਗੱਲ ਹੋ ਰਹੀ ਹੈ ਔਰ ਸਾਡੀਆਂ ਪ੍ਰੋਪਰਲੀ ਟੀਮਾਂ ਜਿਹੜੀਆਂ ਨੇ ਉਹ ਉੱਥੇ ਪ੍ਰੋਪਰ ਲੱਗੀਆਂ ਨੇ ਇੱਥੇ ਵੀ ਟੀਮਾਂ ਤਿਆਰ ਨੇ ਕਿਸੇ ਵੀ ਕਿਸਮ ਦੀ ਪੇਸ਼ੈਂਟ ਨੂੰ ਜਿਹੜੀ ਦਿੱਕਤ ਨਹੀਂ ਹੋ ਦਿੱਤੀ ਜਾਊਗੀ ਬੱਸ ਦਾ ਐਕਸੀਡੈਂਟ ਹੋਇਆ ਇਹ ਆਪਣਾ ਜਿਹੜਾ ਬਟਾਲਾ ਕਾਦਿਆਂ ਰੋਡ ਹੈ ਉਸ ਰੋਡ ਤੇ ਉੱਤੇ ਦਾ ਪ੍ਰੀਲੀਮినਰੀ ਤੌਰ ਤੇ ਇਥੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ ਸੀਗਾ ਸੋ ਦਿਨ ਕੈਸ਼ੁਐਲਟੀ ਇਸ ਇਹਦੇ ਵਿੱਚ ਰਿਪੋਰਟਡ ਹੈਗੀਆਂ ਤਾਂ ਇਸ ਤੋਂ ਇਲਾਵਾ 6 ਬੰਦੇ ਥੋੜੇ ਜਿਹਾ ਕ੍ਰਿਟੀਕਲ ਹੈ 4 ਹੈਵ ਆਨ ਆਲਰੇਡੀ ਸ਼ਿਫਟਡ ਟੂ ਅੰਮ੍ਰਿਤਸਰ 4 ਦੋ ਜਿਹੜੇ ਹੈਗੇ ਨੇ ਉਹਨਾਂ ਦਾ ਇਲਾਜ ਮੋਲ ਜਿਹਾ ਚੱਲਦਾ ਪਿਆ ਤਾਂ ਉਹਨਾਂ ਨੂੰ ਵੀ ਮੋਸਟ ਲਾਈਕਲੀ ਰੀਸੈਂਡਿੰਗ ਟੂ ਅੰਮ੍ਰਿਤਸਰ ਐਂਡ ਬਾਕੀ ਇਥੇ ਹੋਰ ਪਲੱਸ 12 ਬੰਦੇ ਆ ਟੂ ਦੇ ਹੈਵ ਸਸਟੇਨਡ ਮਾਈਨਰ ਇੰਜਰੀਜ਼ ਦੇ ਆਰ ਸਟੇਬਲ ਸਸ ਦੱਸਿਆ ਜਾ ਰਿਹਾ ਜੀ বাস ਜਿਹੜੀ ਹੈ ਰੋਜ਼ਾਨਾ ਹੀ ਬਹੁਤ ਤੇਜ਼ ਰਫ਼ਤਾਰ ਜਾਂਦੀ ਸੀ ਅੱਜ ਵੀ ਸਵਾਰੀ ਹੈ ਕਹਿੰਦੇ ਬਹੁਤ ਤੇਜ਼ ਰਫ਼ਤਾਰ ਆਉਂਦੀ ਹੈ ਅਸੀਂ ਉਹ ਚੈੱਕ ਕਰ ਰਹੇ ਹਾਂ ਇਹਨੇ ਕੁਝ ਕੁਝ ਉਹ ਸੀਸੀਟੀਵੀ ਫੁਟੇਜ ਨੂੰ ਵੀ ਚੈੱਕ ਕਰ ਰਹੇ ਨੇ ਉਹਦੇ ਚ ਇਹ ਵੀ ਆ ਰਿਹਾ ਕਿ ਅੱਗੇ ਮੋਟਰਸਾਈਕਲ ਆ ਰਿਹਾ ਸੀਗਾ ਤਾਂ ਫਿਰ ਉਹਨਾਂ ਨੇ ਆਪਣਾ ਟਰਨ ਲੈ ਲਿਆ বাস ਵਾਲੇ ਨੇ ਉਹਦੇ ਕਰਕੇ ਉਹ ਜਾ ਕੇ ਕੰਨ ਦੇ ਵਿੱਚ ਜਾੜੀ ਬੜੀ ਤਾਂ ਪਰ ਅਸੀਂ ਇਸ ਜੀਜ਼ ਨੂੰ ਐਸਟੈਬਲਿਸ਼ ਕਰ ਰਹੇ ਨੇ ਪ੍ਰੋਪਰ ਇਨਵੈਸਟੀਗੇਸ਼ਨ ਇਹਦੇ ਚ ਕਰ ਰਹੇ ਨੇ ਠੀਕ ਹੈ ਥੈਂਕ ਯੂ